ਕੂਲਰ ਲਾ ਕੇ ਸੌਣ ਵਾਲੇ ਹੋ ਜਾਓ ਸਾਵਧਾਨ, ਕੂਲਰ ਵਿੱਚ ਪਾਣੀ ਪਾਉਣ ਲੱਗੀ ਬਾਲ-ਬਾਲ ਬਚੀ ਔਰਤ, ਵਿੱਚੋਂ ਨਿਕਲਿਆ ਜ਼ਹਿਰੀਲਾ ਸੱਪ। ਅਕਸਰ ਹੀ ਗਰਮੀ ਦੇ ਮੌਸਮ ਵਿੱਚ ਗਰਮੀ ਤੋਂ ਬਚਣ ਲਈ ਕੋਈ ਘਰਾਂ ਵਿੱਚ ਕੂਲਰ ਚਲਾਉਂਦਾ ਹੈ ਅਤੇ ਕੋਈ ਏਸੀ ਚਲਾਉਂਦਾ ਹੈ, ਪਰ ਹੁਣ ਇੱਕ ਕੂਲਰ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਕੂਲਰ ਵਿੱਚੋਂ ਸੱਪ ਫੜਿਆ ਜਾ ਰਿਹਾ ਹੈ। ਦਰਅਸਲ ਇਸ ਪਰਿਵਾਰ ਨੇ ਆਪਣੇ ਕਮਰੇ ਵਿੱਚ ਬਾਰੀ ਦੇ ਬਾਹਰਲੀ ਸਾਈਡ ਬੀਹੀ ਵਿੱਚ ਰੱਖ ਕੇ ਕੂਲਰ ਲਗਾਇਆ ਹੋਇਆ ਸੀ ਅਤੇ ਜਦੋਂ ਔਰਤ ਸੌਣ ਤੋਂ ਪਹਿਲਾਂ ਕੂਲਰ ਵਿੱਚ ਪਾਣੀ ਪਾਉਣ ਲੱਗਦੀ ਹੈ ਅਤੇ ਜਦੋਂ ਉਹ ਕੂਲਰ ਦੀ ਜਾਲੀ ਖੋਲਦੀ ਹੈ ਤਾਂ ਕੂਲਰ ਵਿੱਚੋਂ ਸੱਪ ਇੱਕੋ ਦਮ ਫਣ ਚੱਕ ਲੈਂਦਾ ਏ, ਜਿਸ ਤੋਂ ਔਰਤ ਬਾਲ-ਬਾਲ ਬਚ ਜਾਂਦੀ ਹੈ ਅਤੇ ਭੱਜ ਕੇ ਅੰਦਰ ਚਲੀ ਜਾਂਦੀ ਏ ਅਤੇ ਅੰਦਰ ਜਾ ਕੇ ਆਪਣੇ ਪਰਿਵਾਰ ਨੂੰ ਦੱਸਦੀ ਏ, ਜਿਸ ਤੋਂ ਬਾਅਦ ਬੜੀ ਹੀ ਮੁਸ਼ਕਲ ਨਾਲ ਸੱਪ ਨੂੰ ਕੂਲਰ ਵਿੱਚੋਂ ਬਾਹਰ ਕੱਢ ਕੇ ਫੜਿਆ ਜਾਂਦਾ ਏ। ਦਰਅਸਲ ਇਹ ਸੱਪ ਬੀਹੀ ਵਿੱਚੋਂ ਹੀ ਕੂਲਰ ਵਿੱਚ ਵੜਿਆ ਸੀ। ਪਰਿਵਾਰ ਦੀ ਖੁਸ਼ਕਿਸਮਤੀ ਸੀ ਕਿ ਸੱਪ ਕੂਲਰ ਵਿੱਚੋਂ ਨਿਕਲ ਕੇ ਕਮਰੇ ਦੇ ਅੰਦਰ ਨਹੀਂ ਵੜਿਆ। ਸੋ ਤੁਸੀਂ ਵੀ ਆਪਣੇ ਕੂਲਰਾਂ ਨੂੰ ਹਰ ਰੋਜ਼ ਚੰਗੀ ਤਰ੍ਹਾਂ ਚੈੱਕ ਜ਼ਰੂਰ ਕਰੋ। ਸੋ ਇਸ ਵੀਡੀਓ ਨੂੰ ਆਪਣੇ ਯਾਰਾਂ ਦੋਸਤਾਂ ਤੇ ਰਿਸ਼ਤੇਦਾਰਾਂ ਤੱਕ ਸ਼ੇਅਰ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।